ਸਤਿ ਸ੍ਰੀ ਅਕਾਲ ਜੀ ਮਿੱਤਰੋ, ਹੋਪ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਜੀ ਅੱਜ ਦਾ ਬਲੌਗ ਹੈਗਾ ਮੰਮੀ ਨੇ ਆਪਣੇ ਸਾਰੇ ਠੰਡਾ ਵਾਲੇ ਕੱਪੜੇ ਕੱਢ ਦਿੱਤੇ ਜੀ ਤੇ ਹੁਣ ਮੰਮੀ ਉੱਤੇ ਕੋਠੇ ਦੇ ਕੱਪੜੇ ਸੁੱਕਣੇ ਪਾਉਣ ਗਏ ਆ ਤੇ ਮੰਮੀ ਕਹਿੰਦੀ ਆਏ ਉਹ ਕੱਪੜੇ ਸੁੱਕਣੇ ਪਾਉਣੇ ਆਪਾਂ ਹੁਣ ਠੰਡਾ ਵਾਲੇ। ਮੰਮੀ ਨੇ ਅੱਜ ਕੱਢ ਦਿੱਤੇ ਸਾਰੇ ਆਪਣੇ ਕੋਟੀਆਂ ਕਾਟੀਆਂ ਸਾਰੀਆਂ ਕੱਢਤੀਆਂ ਹੁਣ। ਆਹ ਦੇਖੋ ਜੱਫੇ ਲਾਈ ਜਾਂਦਾ ਇੱਧਰ ਮੈਨੂੰ, ਲੱਤਾਂ ਤੇ ਜੱਫੇ ਲਾਈ ਜਾਂਦਾ, ਦੇਖ ਸਕਦੇ ਹੋ। ਮੈਕਸ ਨੂੰ ਉੱਤੇ ਚੜਾਉਣ ਦੀ ਕੋਸ਼ਿਸ਼ ਕਰ ਰਿਹਾ ਪਰ ਚੜ੍ਹ ਨਹੀਂ ਰਿਹਾ। ਉਹ ਮਿੱਤਰੋ ਇੱਧਰ ਮੰਮੀ ਨੇ ਤਾਂ ਪਾਤੇ ਹੀ ਸੁੱਕਣੇ, ਨਾਲ ਨਾਲ ਡੇਗੀ ਵੀ ਜਾਂਦੀ ਹੈ ਟੋਪੀਆਂ
ਆ ਲਓ ਇੱਧਰ ਆ ਟੋਪੀਆਂ ਆ ਡਿੱਗਦੀ ਕੋਈ ਨਹੀਂ। ਆ ਕੀ ਹੈ?
ਦਸਤਾਨੇ।
ਡੈਡੀ ਦੀ।
ਡੈਡੀ ਹੁਣ ਜੋ ਜਾਇਆ ਕਰੂ ਜੀ ਬਾਹਰ ਅੰਦਰ ਇਹ ਪਾ ਕੇ ਜਾਇਆ ਕਰੂ। ਤੇ ਆਹ ਦੇਖ ਸਕਦੇ ਹੋ ਮੰਮੀ ਨੇ ਸਾਰੇ ਕੰਬਲ ਕੱਢੇ ਪਏ ਆਪਣੇ।
ਬਹੁਤ ਧੋਤੇ ਅੱਜ, ਫਿਰ ਲੇਟ ਹੋ ਗਏ ਨਾ, ਉਧਰ ਵਗ ਗਏ ਨਿੰਮ ਤੇ।
ਆਹ ਦੇਖੋ ਮੋਟੇ
ਉਹ ਘਰ ਵਾਲੇ ਨਿੰਮ ਬੰਨਿਆ ਸੀ ਆਪਣਾ।
ਹੋਗਾ ਤੇ ਆਹ ਦੇਖੋ ਮੋਟੇ ਕੱਪੜੇ ਮੰਮੀ ਨੇ ਸਾਰੇ ਕੱਢਤੇ ਹੁਣ। ਇੱਧਰ ਮੈਂ ਉੱਤੇ ਸਬਜ਼ੀਆਂ ਉੱਤੇ ਧਰਤੀਆਂ ਜੀ, ਜਿਹੜਾ ਬਾਹਰ ਜੇ ਕੋਈ ਆਉਂਦਾ ਹਰੇ ਕਹਿਣ ਲੱਗ ਜਾਂਦਾ ਹਨਾ ਮੰਮੀ।
ਕਿਵੇਂ?
ਉੱਤੇ ਧਰਤੀਆਂ ਹੁਣ ਆਪਾਂ ਸਬਜ਼ੀਆਂ। ਤੇ ਆਹ ਦੇਖੋ ਸਾਰੇ ਆਪਾਂ ਕੋਟੀਆਂ ਕਾਟੀਆਂ ਸਾਰੀਆਂ ਕੱਢ ਲਈਆਂ ਆਪਾਂ। ਤੇ ਇੱਧਰ ਮੰਮੀ ਟੋਪੀਆਂ ਸੁੱਕਣੇ ਪੈਂਦੇ ਆ।
ਆ ਤੁਹਾਨੂੰ ਪਾ ਕੇ ਬਿਠਾ ਦੂੰਗੀ ਰੁਮਾਲ।
ਉਹ ਆਪਣੇ ਸਰਪੰਚ ਸਾਹਿਬ ਬੈਠੇ ਦੇਖੋ ਬਾਹਰ ਕੇ ਨੰਗੀ ਬੈਠੇ ਆ ਜੀ। ਤੇ ਆ ਮੰਮੀ ਸੁੱਕਣੇ ਪਾਈ ਜਾਂਦੇ। ਇੱਧਰ ਆਪਣਾ ਮਫਲਰ ਆ ਗਿਆ, ਮਫਲਰ। ਤੇ ਸੂਰਜ ਵੀ ਦੇਖ ਸਕਦੇ ਹੋ ਪੂਰਾ ਘੈਂਟ ਆ ਜੀ। ਤੇ ਆਪਣੇ ਬੱਬੂ ਵੀਰ ਕਾ ਵਿਆਹ ਸੀ, ਤੁਹਾਨੂੰ ਦੱਸੋ ਵੀ ਆਪਾਂ ਨੂੰ ਕਿੱਦਾਂ ਲੱਗਿਆ ਤੁਸੀਂ ਬਲੌਗ।
ਆਜੋ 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 ਮੈਕਸ। ਲੈ ਉਹ ਦੇਖ ਦੇਖ ਆ ਗਿਆ। ਆਜੋ ਮੈਕਸ, ਆਜੋ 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 ਆਜੋ। ਬਾਹਰ ਕੌਣ ਕੱਪੜੇ ਲਾ ਕੇ ਲਿਆਉਂਗੀ। ਆਜੋ ਆਜੋ
ਮੰਮੀ ਜਿਹੜਾ ਕੋਸ਼ਿਸ਼ ਕਰ ਰਹੀ ਹੈ ਆਪਣੇ ਮੈਕਸ ਨੂੰ ਪੌੜੀਆਂ ਉੱਤੇ ਚੜਾਉਣ ਦੀ, ਪਰ ਉਹ ਚੜ੍ਹ ਨਹੀਂ ਰਿਹਾ।
ਆਜੋ ਆਜੋ ਆਜੋ। ਚੜ ਗਿਆ ਸੀ, ਬਣਾਈ ਨਹੀਂ।
ਆਪ ਹੁਣ ਚੜ੍ਹ ਗਿਆ ਅਗਲਾ ਦਿਨ, ਅਗਲੇ ਦਿਨ ਦਾ ਆਪਾਂ ਬਲੌਗ ਬਣਾ ਰਹੇ। ਅੱਜ ਹੈਗੀ ਐਤਵਾਰ ਤੇ ਮੈਂ ਛੁੱਟੀ ਅੱਜ ਜੀ, ਆਪਾਂ ਘਰੇ ਸੀ। ਮੈਂ ਤਾਂ 4-5 ਦਿਨ ਹੋ ਗਏ ਮੈਂ ਘਰੇ ਹੀ ਹਾਂ। ਤੇ ਜੀ ਹੁਣ ਆਪਾਂ ਜਾਂਦੇ ਸੀ ਬਾੜੀ ਦੇ ਵਿੱਚ। ਦੇਖੋ ਇੱਧਰ ਆਪਾਂ ਮੱਝਾਂ ਬਾਹਰ ਬੰਨੀਆਂ ਪਈਆਂ ਇੱਥੇ। ਤੇ ਤੁਹਾਨੂੰ ਪਤਾ ਹੀ ਹੈ ਕੱਲ੍ਹ ਸਿੰਘ ਆਪਾਂ ਕੱਲ੍ਹ ਕੱਢ ਲਏ ਆਪਾਂ ਠੰਡ ਵਾਲੇ ਕੱਪੜੇ ਜੀ। ਤੇ ਹੁਣ ਡੈਡੀ ਮੰਮੀ ਵੀ ਠੰਡ ਵਾਲੇ ਕੱਪੜੇ ਪਾਈ ਬੈਠੀ ਆ, ਉਹ ਦੇਖ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਖੁੱਲ੍ਹੇ ਛੱਡਿਆ ਪਿਆ, ਬਰਕਤ ਨੂੰ ਆਪਾਂ ਖੁੱਲ੍ਹੀ ਛੱਡਿਆ ਪਿਆ। ਤੇ ਆਪਣੀ ਭਾਗੋ ਇਹ ਇੱਧਰ ਆਪਾਂ ਗੇਟ ਨਾਲ ਬੰਨੀ ਪਈ ਹੈ ਜੀ, ਕਿਉਂਕਿ ਛੋਟਾ ਹੈ ਵਿਹੜਾ ਹੈਗਾ, ਥਾਂ ਹੋਰ ਕਿਤੇ ਹੈ ਨਹੀਂ ਗੀ। ਤੇ ਹੁਣ ਮੈਂ ਜਾਂਦਾ ਸੀ ਜੀ ਬਾੜੀ ਦੇ ਵਿੱਚ, ਜਿਹੜੀ ਆਪਣੀਆਂ ਮਿਰਚਾਂ ਲਾਈਆਂ ਹੋਈਆਂ ਜੀ, ਤੇ ਉਹ ਡਿੱਗੀ ਜੇ ਜਾ ਰਹੀਆਂ ਉਹਨਾਂ ਤੇ ਮੈਂ ਸਵਾਹ ਸਿੱਟਣ ਜਾਂਦਾ ਸੀਗਾ। ਤੇ ਉਹਨਾਂ ਨਾਲ ਮੈਂ ਮਿੱਟੀ ਤਾਂ ਲਾਤੀ ਸੀਗੀ, ਪਰ ਸਵਾਹ ਸਿੱਟਣਾ ਹੀ ਰਹਿੰਦੀ ਸੀ, ਨਹੀਂ ਸਵਾਹ ਨਾਲ ਵਧੀਆ ਚੱਲ ਪੈਂਦੀਆਂ ਨੇ।
ਆਪਾਂ ਕੜਛਣਾ ਕਿੱਥੇ ਅੰਮੀ?
ਕਰ ਚੌਥੀ ਤੇ ਵਾਰੀ ਹਾਂ।
ਆਜੋ ਫਿਰ ਆਪਾਂ ਬਾੜੀ ਵਿੱਚ ਚੱਲਦੇ ਹਾਂ, ਹੁਣ ਨਾਲ ਨਾਲ ਦਿਖਾਉਣੀ ਹੈ। ਚਾਹ ਪੀ ਕੇ ਜਾ, ਦੱਸ ਮੰਮੀ ਕੱਪਿਆਂ ਚ ਕਾਹਤੋਂ ਚਾਹ ਲਿਆਂਦੀ ਆ ਤੁਸੀਂ?
ਕੱਪੜਿਆਂ 'ਚ ਤਾਂ ਲਿਆਂਦੀ ਹੈ ਚਾਹ ਸੀ ਥੋੜੀ, ਜੇ ਇੱਕ ਬਾਟੀ ਭਰ ਦੇ ਇੱਕ ਜਾਣੇ ਨੂੰ ਆਉਂਦੀ, ਫਿਰ ਮੈਂ ਅੱਧੀ ਅੱਧੀ ਕੱਪੀ ਕਰਕੇ ਦੋਨਾਂ ਨੂੰ ਸਾਰ ਲਿਆ।
ਵੈਰੀ ਇੰਟੈਲੀਜੈਂਟ, ਵੈਰੀ ਇੰਟੈਲੀਜੈਂਟ। ਤੇ ਇੱਧਰ ਆਪਾਂ ਵਿਹੜਾ ਵੀ ਸੰਭਰਤਾ ਜੀ ਮੈਂ, ਤੇ ਇੱਧਰ ਆਪ ਵੀ ਸੰਭਰਤਾ ਦੇ ਨਾ ਕੜਛਣਾ ਕੜਛਣਾ।
ਹੈ ਕੜਛਣਾ ਲੈਣਾ, ਕੜਛਣਾ ਆ ਲੈ ਆ
ਚੱਲਦੇ ਆਂ ਬਾਹਰ ਤੁਹਾਡੇ ਨਾਲ। ਮੇਰੀ 2 ਦਿਨ ਹੋ ਗਏ ਤੁਪਕਾ ਦੁੱਧ ਵੀ ਨਹੀਂ ਦਿੱਤਾ, ਹਲੇ ਸੱਜਰ ਹੈ। ਤੇ ਕੱਟੀ ਵੀ ਵਿਚਾਰੀ ਭੁੱਖੀ ਹੈ।
ਆ ਲੱਤ ਦੇਣੀ ਮਿਲੀ ਕੱਲ ਸਵੇਰੇ ਵੀ, ਹੁਣ ਤੜਕੇ ਵੀ 2 ਕਿਲੋ ਦੇ ਕੇ ਪਤਾ ਨਹੀਂ ਕੀ ਹੋ ਗਿਆ ਉਹਨੂੰ। ਬਾਹਰ ਲੱਤਾਂ ਮਾਰੀ ਜਾਂਦੀ ਹੈ, ਲੱਤਾਂ ਹੀ ਮਾਰੀ ਜਾਂਦੀ ਹੈ,
ਮੱਝ 2 ਦਿਨ ਹੋ ਗਏ ਆਪਣੀ ਮੱਝ ਹੀ ਨਹੀਂ ਮਿਲ ਰਹੀ, ਪਤਾ ਨਹੀਂ ਕਾਹਤੋਂ।
ਲੱਤਾਂ ਹੀ ਮਾਰੀ ਜਾਂਦੀ ਹੈ, ਲੱਤਾਂ ਹੀ ਮਾਰੀ ਜਾਂਦੀ ਹੈ।
ਕੱਟੀ ਵੀ ਵਿਚਾਰੀ ਜਿੰਨਾ ਮਾੜਾ ਮੋਟਾ ਖਾਂਦੀ ਆ ਸੰਨੀ,
ਕੱਟੀ ਨੂੰ ਥੱਲੇ ਨਹੀਂ ਪਾਉਂਦੀ, ਕੱਟੀ ਤਾਂ ਜਦੋਂ ਜਾਂਦੀ ਹੈ ਇੰਨੀਆਂ ਲੱਤਾਂ ਮਾਰਦੀ ਹੈ।
ਕਿਆ ਪਤਾ ਕਿਆ ਹੋ ਗਿਆ ਹਮਾਰੀ ਮੱਝ ਕੋ
ਕੱਲ ਮੈਂ ਮਾੜਾ ਮਾੜਾ ਛਿੜਕਤਾ ਸੀ ਪਾਣੀ ਹੁਣ, ਤੈਨੂੰ ਪਤਾ ਸੀ ਤੇਰੇ ਗਏ ਬਾਅਦ।
ਹੈ। ਇਹ ਆਪਣੀ ਗੋਭੀ ਦੇ ਫੁੱਲ ਵੀ ਹੋਣ ਲੱਗ ਗਏ, ਦੇਖ ਸਕਦੇ ਹੋ। ਇੱਧਰ ਤਾਂ ਲੱਗੇ ਹੋਏ ਨੇ ਆਪਣੇ 5 ਗੋਭੀ ਦੇ ਫੁੱਲ ਵੀ ਪੂਰੇ ਘੈਂਟ ਘੈਂਟ ਹੋ ਗਏ। ਤੇ ਬਾਕੀ ਮੈਂ ਇੱਧਰ ਲਾਤੀ ਸੀ ਗੋਭੀ ਜੀ, ਦੇਖ ਸਕਦੇ ਹੋ ਆਹ ਲਾਈ ਪਈ ਹੈ ਗੋਭੀ। ਬਸ ਬਾਹਲੇ ਮੈਂ ਨਾਲ ਨਾਲ ਲਾਤੀ ਜੀ, ਮੈਂ ਬੀਜ ਬੀਜੇ ਸੀਗੇ, ਮੈਨੂੰ ਤਾਂ ਐਂ ਸੀ ਇੱਕ ਅੱਧਾ ਜੇ ਨਾ ਵੀ ਹੋਇਆ ਦੂਜਾ ਤਾਂ ਹੋਈ ਜਾਊਗਾ। ਤੇ ਇੱਧਰ ਆਪਣੀ ਸਾਰੀ ਸਬਜ਼ੀ ਪੂਰੀ ਘੈਂਟ ਹੋ ਰਹੀ ਹੈ। ਤੇ ਹੁਣ ਆਪਾਂ ਇਹਦੇ ਉੱਤੇ ਆਏ ਆ ਜੀ ਸਵਾਹ ਸਿੱਟਣ। ਆਹ ਦੇਖੋ ਕਿਸ ਤਰ੍ਹਾਂ ਹੋ ਰਹੇ ਆਪਣੇ ਮਿਰਚਾਂ ਦੇ ਵੀ, ਆਹ ਮਿਰਚਾਂ ਦੇ ਬੂਝਾ ਹੋਰ ਨੂੰ ਜੇ ਸੜਾ ਜਿਹਾ ਹੋ ਰਿਹਾ ਹੈਗਾ, ਇਹ ਉੱਤੇ ਸਿੱਟ ਦਾਂਗੇ। ਨਾਲੇ ਉਹਦੇ ਉੱਤੇ ਦੇਖੋ ਜੀ ਮਿਰਚਾਂ ਵੱਧ ਨਹੀਂ ਰਹੀਆਂ, ਐਡੀਆਂ ਛੋਟੀਆਂ ਛੋਟੀਆਂ ਨੇ। ਤੇ ਇੱਧਰ ਵੀ ਦੇਖ ਸਕਦੇ ਹੋ ਹੁਣ ਸਾਰੀਆਂ ਸਬਜ਼ੀਆਂ ਆਪਣੇ ਵਧੀਆ ਹੋਈ ਜਾਂਦੀਆਂ। ਬਸ ਐਂ ਧਿਆਨ ਨਾਲ ਨਹੀਂ ਲਾਈ, ਕਿਉਂਕਿ ਮੈਂ ਐਤਕੀ ਪਹਿਲੀ ਵਾਰੀ ਲਾਈ ਸੀ ਸਬਜ਼ੀ, ਮੈਨੂੰ ਇੰਨਾ ਲਾਉਣ ਦਾ ਹਿਸਾਬ ਨਹੀਂ ਸੀਗਾ। ਤੇ ਹੁਣ ਚਲੋ ਆਪਾਂ ਕੇਰਾਂ ਇਹਦੇ ਉੱਤੇ ਸਵਾਹ ਸਿੱਟਦੀ ਆ, ਤੁਹਾਨੂੰ ਫਿਰ ਦਿਖਾਉਂਦੇ ਆ। ਇਸ ਤਰ੍ਹਾਂ ਸਿੱਟ ਦੇਣੀ ਆ ਬਸ ਇਹਦੇ ਉੱਤੇ। ਇੱਧਰ ਮੰਮੀ ਹੁਣ ਪੱਥ ਰਹੀ ਹੈ ਗੋਹਾ, ਤੇ ਇਹਨਾਂ ਉੱਤੇ ਦੇਖੋ ਜੀ ਮੈਂ ਇਸ ਤਰ੍ਹਾਂ ਸਵਾਹ ਸਿੱਟਤੀ। ਤੇ ਆਹ ਜਿਹੜੀਆਂ ਆਪਾਂ ਗਾਜਰਾਂ ਲਾਈਆਂ ਸੀ ਇਹਨਾਂ ਨੂੰ ਮੈਂ ਲਤੜਤਾ ਜੀ। ਡੈਡੀ ਕਹਿੰਦਾ ਵਧੀਆ ਇਹਨਾਂ ਨੂੰ ਲਤੜਦੇ ਸਮਾਰ ਕੇ, ਜੇ ਕੱਲ੍ਹ ਲਤੜਿਆ ਸੀਗਾ ਵੀ ਇਹਨਾਂ ਨਾਲ ਸੈੱਟ ਵਧੀਆ ਬਣ ਜਾਂਦੀ ਹੈ ਇਹ, ਵੀ ਅੰਦਰੋਂ ਜਿਹੜੀਆਂ ਗਾਜਰਾਂ ਨੇ ਉਹ ਵਧੀਆ ਲੰਬੀਆਂ ਹੋ ਜਾਣਗੀਆਂ, ਉੱਤੋਂ ਨਹੀਂ ਆ ਜਿਹੜਾ ਪੱਤੇ ਜਿਹੇ ਤੇ ਇਹ ਵੱਧਦੇ ਰਹਿੰਦੇ ਨਹੀਂ ਇਕੱਲੇ। ਹੁਣ ਇਹ ਸਮਾਰ ਕੇ ਕੱਲ੍ਹ ਮੈਂ ਜਮਾ ਸਮਾਰ ਕੇ ਲਤੜਤੀਆਂ, ਇੱਧਰ ਹੋਈ ਜਾਂਦੀਆਂ, ਇੱਧਰ ਵੀ ਲਾਤੀਆਂ ਸੀ ਗਾਜਰਾਂ ਦੇਖੋ।
ਇੰਨਾ ਹਿਸਾਬ ਨਹੀਂ ਸੀ, ਮੈਂ ਪਹਿਲੀ ਵਾਰੀ ਲਾਈਆਂ ਸਬਜ਼ੀਆਂ, ਤਾਂ ਹੀ ਐ ਜੇ ਅੱਖਰ ਭੱਖਰ ਜਿਹੇ ਹੋ ਰਹੀਆਂ ਸਾਰੀਆਂ ਇਹ ਲੱਗਿਆ ਨੇ। ਅਗਲੇ ਵਾਰੀ ਤੇ ਧਿਆਨ ਰੱਖ ਕੇ ਬਹੁਤ ਸੋਹਣੀਆਂ ਸੋਹਣੀਆਂ ਲਾਵਾਂਗੇ ਆਪਾਂ ਵੀ, ਐ ਪੂਰੀ ਸਰਾ ਲੱਗੇ ਦੇਖਣ ਦੇ ਵਿੱਚ। ਜਿਸ ਤਰ੍ਹਾਂ ਆਪਣੇ ਆਹ ਲੱਗੀਆਂ ਪਈਆਂ, ਇਹ ਸੋਹਣੀਆਂ ਲੱਗਦੀਆਂ, ਅੰਦਰੋਂ ਆਹ ਚੀਜ਼ਾਂ ਵਧੀਆ ਲੱਗ ਰਹੀਆਂ ਇਹਦੀਆਂ। ਹੁਣ ਅਗਲੀ ਵਾਰੀ ਅੱਗੇ ਧਿਆਨ ਰੱਖ ਕੇ ਫੁੱਲ ਵਧੀਆ ਲਾਵਾਂਗੇ। ਤੇ ਇੱਧਰੋਂ ਜਿਹੜੀ ਆਹ ਜਗ੍ਹਾ ਉੱਚੀ ਆ ਗਈ ਇੱਧਰੋਂ, ਇਹ ਜਿਹੀ ਜਗ੍ਹਾ ਉੱਚੀ ਹੈ। ਉਹ ਮੂਹਰਲੀ ਜਗ੍ਹਾ ਤਾਂ ਹੈਗੀ ਜਿਹੜੀ ਨੀਵੀਂ ਹੈ ਜੀ। ਜਿਹੜੀ ਆਹ ਚੀਜ਼ ਹੈ, ਆਹ ਜਗ੍ਹਾ ਹੈਗੀ, ਇਹ ਉੱਚੀ ਹੈ। ਜਿਹੜਾ ਉੱਧਰਲਾ ਪਾਣੀ ਉੱਧਰ ਹੀ ਰੁਕ ਜਾਂਦਾ, ਇੱਧਰ ਆਉਂਦਾ ਨਹੀਂ ਹੈਗਾ ਪਾਣੀ। ਤੇ ਤਾਂ ਹੀ ਇੱਧਰ ਮੈਂ ਸਬਜ਼ੀਆਂ ਲਾਈਆਂ। ਬਸ ਆਹ ਚਾਰ ਪੰਜ ਫੁੱਲ ਹੋਏ ਨੇ ਇੱਧਰ ਗੋਭੀ ਦੇ, ਬਾਕੀ ਫੁੱਲ ਮੈਂ ਇੱਧਰ ਬੀਜਤੇ ਸੀਗੇ, ਕਿਉਂਕਿ ਇੱਧਰ ਰੇਹ ਰੂ ਵੀ ਫੁੱਲ ਸਿੱਟੀ ਸੀ ਮੈਂ ਰੂੜੀ ਦੀ ਆਪਣੀ ਦੀ। ਇੱਧਰ ਰੇਹ ਰੂ ਸਿੱਟ ਕੇ ਫੁੱਲ ਪਾਣੀ ਪੂਣੀ ਖੜਾ ਕੇ ਫੇਰ ਇਹਦੇ ਵਿੱਚ ਸਬਜ਼ੀਆਂ ਲਾਈਆਂ ਮੈਂ। ਇਹ 'ਚ ਹੋ ਗਿਆ ਮੈਨੂੰ ਸਾਲ ਲਾਉਂਦੇ ਨੂੰ, ਪਿਛਲੀ ਗਰਮੀਆਂ 'ਚ ਵੀ ਇਹ 'ਚ ਹੀ ਲਾਈ ਸੀ ਮੈਂ। ਤੇ ਇੱਧਰ ਆਪਣੇ ਸਾਗ ਵੀ ਹੋਈ ਜਾਂਦਾ, ਦੇਖ ਸਕਦੇ ਹੋ। ਤੇ ਨਾਲ ਨਾਲ ਜੁੜੇ ਰਹੋ। ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ, ਨਾਲ ਨਾਲ ਲੱਗੇ ਰਹੋ। ਤੇ ਹੁਣ ਚੱਲਦੇ ਹਾਂ ਘਰੇ ਆਪਾਂ, ਆਇਓ ਫਿਰ ਘਰੇ ਹੀ। ਆਹ ਦੇਖੋ, ਆਪਣਾ ਗੇਟ ਵੀ ਨਹੀਂ ਬਣਿਆ ਹੋਇਆ, ਮੈਂ ਤਾਂ ਐਵੇਂ ਹੀ ਚੱਲੀ ਜਾਂਦਾ, ਡੰਗਾ ਹੀ ਲਈ ਜਾਂਦਾ। ਮੈਂ ਤਾਂ ਇੱਥੋਂ ਦੀ ਉੱਤੋਂ ਛਾਲ ਟੱਪ ਕੇ ਮਾਰ ਟੱਪ ਜਾਣਾ। ਗੇਟ ਵੀ ਬਣਾਉਣ ਵਾਲਾ, ਡੈਡੀ ਨੂੰ ਆਖਿਆ ਸੀ ਵੀ ਡੰਡੇ ਲਿਆ ਦੇ, ਫਿਰ ਇੱਥੇ ਮੈਂ ਬਣਾ ਦੂੰਗਾ। ਤੇ ਇੱਧਰ ਵੀ ਸਾਗ ਲਾਤਾ ਜੀ ਮੈਂ, ਹੋ ਨਹੀਂ ਰਿਹਾ ਸੀ, ਮੈਂ ਇਕੱਠੇ ਹੀ ਸੁੱਟਤਾ ਫਿਰ ਐਵੇਂ। ਤੇ ਹੁਣ ਹੋਣ ਲੱਗ ਗਿਆ ਵਧੀਆ। ਤੇ ਇੱਧਰ ਆਪਣੇ ਗੰਢੇ ਆ ਗਏ ਜੀ, ਆਹ ਲੱਗੇ ਪਏ ਆ, ਇਹਨਾਂ ਤੇ ਵੀ ਮੈਂ ਸੁੱਟਤੀ। ਤੇ ਉੱਧਰ ਉਹ ਗੁਲਾਬ ਦੀ ਫੁੱਲ ਦੇ ਕਲਮ ਜੀ ਲਾਈ ਪਈ ਆ ਮੈਂ ਉੱਧਰ। ਤੇ ਬਾਕੀ ਦੇਖ ਸਕਦੇ ਹੋ, ਨਾਲ ਨਾਲ ਜੁੜੇ ਰਹੋ ਜੀ ਸਾਰੇ ਜਾਣੇ। ਤੇ ਮੰਮੀ ਇੱਧਰ ਪਿਆ ਰਹੀ ਹੈ ਜੀ ਆਪਣੀ ਕੱਟੀ ਨੂੰ ਚੁੰਗਣੀ ਜਿਹਦੇ ਨਾਲ, ਜਿਹੜੀ ਆਪਾਂ ਆਨਲਾਈਨ ਮੰਗਾਈ ਸੀ। ਇਹਦੇ ਨਾਲ ਇਹਨੂੰ ਪਿਆ ਰਹੀ ਹੈ ਦੁੱਧ ਆ, ਲੱਸੀ ਲੱਸੀ।
ਨਹੀਂ, ਵਿੱਚ ਉਹ ਪਾਇਆ ਲੀਵਰ ਟੌਨਿਕ ਜਿਹਾ।
ਲੀਵਰ ਟੌਨਿਕ ਪਾਇਆ ਇਹਦੇ ਵਿੱਚ ਆਪਾਂ ਜੀ। ਤੇ ਇਸ ਤਰ੍ਹਾਂ ਚੁੰਘਿਆ ਕਰੂ, ਐ ਪਿਆ ਕਰ ਮੈਂ ਚੁੰਘਿਆ ਕਰੂ, ਇਹਨੂੰ ਪਤਾ ਲੱਗੂ ਫਿਰ। ਇਹਨੂੰ ਆਪਾਂ ਪਿਆਈ ਨਹੀਂ ਸੀ, ਇੱਕ ਅੱਧੇ ਵਾਰੀ ਪਿਆਊ ਇਹਨਾਂ ਨੂੰ, ਹਨਾ?
ਪੀਤੀ ਨੇ ਸ਼ੁਰੂ ਤੋਂ ਲਾਈ ਹੁੰਦੀ ਫਿਰ ਤਾਂ ਸਿੱਖ ਜਾਂਦੀ ਮਣ।
ਹਾਂ, ਫੇਰ ਤਾਂ ਸਿੱਖ ਹੀ ਜਾਂਦੇ।
ਹੁਣ ਸਿੱਖ ਜੂਗੀ ਜੇ ਰੋਜ਼ ਇਹ ਕੋਸ਼ਿਸ਼ ਕਰਾਂਗੇ, ਆਪੇ ਸਿੱਖੂਗੀ, ਹਨਾ?
ਜੇ ਰੋਜ਼ ਪਿਆ ਕਰੇਂਗੇ ਫੇਰ ਹੀ ਸਿੱਖੂ ਨਾ।
ਬੋਤਲ ਨਾਲ ਤਾਂ ਫਿਰ ਮੈਂ ਦੇ ਦਿੰਦੀ ਹੁੰਦੀ ਆ, ਹੁਣ ਬੋਤਲ ਨਾਲ ਨਹੀਂ ਪਿਆਉਂਦੀ ਮੈਂ, ਹੁਣ ਇਹਦੇ ਨਹੀਂ ਪਿਆਉਂਦੀ।
ਬੋਤਲ ਨਾਲ ਤਾਂ ਔਖਾ ਹੈ।
ਬੋਤਲ ਨਾਲ ਤਾਂ ਇੱਕਦਮ ਪਿਆ ਕੇ ਭੱਜ ਜਾਂਦੀ ਆ, ਆਪੇ ਟਾਈਮ ਤਾਂ ਖਾਊਗੀ, 2-4 ਦਿਨ ਆਪੇ ਸਿੱਖ ਜੂ।
ਹਾਂ।
ਹੂੰ।
ਤੇ ਇੱਧਰ ਆਪਣੀ ਭਾਗੋ ਦੀ ਅੱਖਾਂ ਤੇ ਬਹੁਤ ਹੋ ਰਿਹਾ, ਪਤਾ ਨਹੀਂ ਕੀ ਹੋ ਰਿਹਾ ਜੀ।
ਠੀਕ ਲੱਗਦਾ ਅਰਮਾਨ ਕਿਉਂ ਤਾਂ ਲੱਗਦਾ ਨਹੀਂ ਡਾਕਟਰ ਨੂੰ ਸੱਦੀਏ?
ਹੁਣ ਤਾਂ ਸੈੱਟ ਹੈ। ਡਾਕਟਰ ਨੂੰ ਲੋੜ, ਆਪੇ ਠੀਕ ਹੋ ਜੂ।
ਵੱਧ ਨਾ
ਡਾਕਟਰ ਤਾਂ ਊਂ ਹੀ 200-300 ਰੁਪਏ ਲੈ ਕੇ ਭਾਜੂ।
ਪੈਸੇ ਚੱਲ ਜਾਈ ਨੂੰ ਖਾਵੇ, ਠੀਕ ਤਾਂ ਹੋ ਜੇ। ਦੇਖਦੇ ਅੱਜ ਦਾ ਦਿਨ ਨਹੀਂ ਕੋਈ ਦਿਖਾ ਦਾਂਗੇ।
ਤੇ ਨਾਲ ਦੇਖੋ ਜੀ, ਉੱਤੇ ਮੰਮੀ ਨੇ ਕੱਪੜੇ ਸੁੱਕਣੇ ਪਾਏ ਪਏ ਆ। ਤੇ ਹੁਣ ਅਬ ਮੈਕਸ, ਮੈਕਸ ਕਿਵੇਂ ਆ? ਹੁਣ ਆਪਣੀ ਫੈਮਿਲੀ ਫੁੱਲ ਹੋ ਗਈ। ਜੋ ਕੋਕੋ ਆਪਣੀ ਡੈਥ ਹੋ ਗਈ ਸੀ, ਮੈਨੂੰ ਬਹੁਤ ਅਫਸੋਸ ਹੋ ਗਿਆ ਸੀ। ਹੁਣ ਆਪਣੀ ਫੈਮਿਲੀ ਸਾਰੀ ਫੁੱਲ ਹੈ, ਜਾਨਵਰਾਂ ਦੇ ਵੀ ਤੇ ਆਪਣੇ ਮੈਕਸ ਵੀ ਹੈਗਾ ਜੀ, ਭਾਗੋ ਵੀ ਹੈਗੀ ਹੈ, ਬਰਕਤ ਵੀ ਹੈਗੀ ਹੈ, ਬਰਕਤ ਦੀ ਮੰਮੀ ਵੀ ਹੈਗੀ ਹੈ। ਤੇ ਹੁਣ ਨਾਲ ਨਾਲ ਜੁੜੇ ਰਹੋ, ਫੁੱਲ ਸਪੋਰਟ ਕਰਿਆ ਕਰੋ ਜੀ ਆਪਾਂ ਨੂੰ ਸਾਰੇ ਜਾਣੇ। ਜੇਕਰ ਆਪਣੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤੇ ਜੀ ਹੁਣ ਟਾਈਮ ਹੋ ਗਿਆ ਆਪਣੇ, ਮੈਨੂੰ ਲੱਗਦਾ 10, 10:30 ਹੋ ਗਈ ਜੀ। ਤੇ ਹਲੇ ਆਪਣੇ ਹਲੇ ਕੰਮ ਅੱਧੇ ਬਾਕੀ ਹੈ, ਹਨਾ? ਬਸ ਮੰਮੀ ਨੇ ਭਾਂਡੇ ਧੋਣੇ ਬਾਕੀ ਹੈ ਨਾ ਵੀ ਤੇਰੇ?
ਭਾਂਡੇ ਰਹਿ ਗਏ ਤੇ ਕੱਪੜੇ ਸੁੱਕਣੇ ਪਾ ਕੇ ਆਉਣੇ ਆ।
ਬਸ ਦੋ ਕੰਮ ਰਹਿ ਗਏ ਆਪਣੇ ਹੁਣ, ਦੇਖ ਸਕਦੇ ਹੋ। ਤੇ ਬਾਕੀ ਨਾਲ ਨਾਲ ਜੁੜੇ ਰਹੋ ਜੀ।
ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ Arman punjabi vlog ਤੇ। ਆਪਾਂ ਆਏ ਜੀ ਆਪਣੇ ਗੁਆਂਢੀਆਂ ਦੀ ਨਿੰਮ ਬੰਨਣ, ਦੋਹਤਾ ਹੋਇਆ ਜੀ ਉਹਦੀ ਖੁਸ਼ੀ ਵਿੱਚ ਤੇ ਨਿੰਮ ਬੰਨਣ ਆਏ ਆ ਸਾਰੇ ਜਾਣੇ। ਦੇਖੋ ਜੀ, ਆਪਾਂ ਨਿੰਮ ਫੁੱਲ ਰੱਖਾਂਗੇ, ਵੀਡੀਓ ਫੁੱਲ ਵਾਚ ਕਰਿਓ।
ਉਧਰ ਬਣਾ ਭੈਣੇ, ਹੁਣ ਮੇਰੀ ਮੂਵੀ ਬਣਾ ਕਰ। ਬਲੌਗ ਚ ਪਾਉਣੀ ਆ। ਨਿੰਮ ਬੰਨ੍ਹਦੀ ਬਣਾ।
ਸਾਰਿਆਂ ਨੇ ਬਣਾ ਲਓ।
ਉਹ ਤੋਂ ਹੋਰ ਪਿਆ, ਹੋਰ ਰੱਖ ਲੈ। ਨਬੂ ਕੱਢੀ ਨਾ ਵਿੱਚ। ਆਈ ਰੱਖ ਲੈ।
ਨਾਲੇ ਕਵਿਤਾ ਡਾਂਗਾਂ ਸੰਗਣੀਆਂ ਹੋ
ਨਾ, ਠੀਕ ਆ ਨਾ, ਸਹੀ ਤਾਂ ਆ ਗਿਆ ਹੁਣ। ਝੂਲਾ ਵਿਚਾਰੇ ਸੋਹਣਾ ਲੱਗਦਾ ਗਾ। ਫੋਟੋ ਖਿੱਚ ਦੇ। ਆਈ ਲਖਵੀਰ, ਉੱਥੇ ਇੱਕ ਪੌੜ ਤੇ ਖੜੀ ਹੋਈ। ਚੱਲ ਠੀਕ। ਖੜ ਜਾ, ਪੈਸੇ ਦਿੰਦੀ ਨਹੀਂ ਖਿੱਚਦੀ, ਬੇਬੇ ਮੁੱਕਰ ਨਾ ਜਾਵੇ। ਮੈਂ ਆ ਜਾ। ਬਾਹਾ ਸੀਰਾ ਭੈਣੇ, ਆ ਜਾ ਭੈਣੇ, ਆ ਇੱਧਰ ਘੋੜੀ ਤੇ ਕੋਲੀ ਖੜ ਤੂੰ। ਚੜਨਾ ਨਹੀਂ ਘੋੜੀ ਤੇ ਕਿਤੇ ਭੱਜ।
ਹਾਂਜੀ, ਹੁਣ ਇਹ ਸਾਰੇ ਜਣਿਆਂ ਨੇ ਘਰੇ ਨਿੰਮ ਬੰਨ੍ਹ ਕੇ ਹੁਣ ਇਹ ਜਾਣਗੇ ਗੁਰਦੁਆਰਾ ਸਾਹਿਬ ਤੇ ਬੀਬੜਿਆਂ ਵਿੱਚ ਤੇ ਡੇਰੇ ਵੀ ਬੰਨ੍ਹਦੇ ਹੁੰਦੇ ਆ ਜੀ। ਆਪਣਾ ਸਾਰਾ ਪਿੰਡ ਜਿਹਦੇ ਵੀ ਪੁੱਤਰ ਦੀ ਦਾਤ ਹੁੰਦੀ ਹੈ, ਬਖਸ਼ੀ ਹੁੰਦੀ ਹੈ, ਫਿਰ ਗੁਰਦੁਆਰਾ ਸਾਹਿਬ ਤੇ ਬੀਬੜਿਆਂ ਵਿੱਚ ਵੀ ਬੰਨ੍ਹਦੇ ਹੁੰਦੇ ਆ ਤੇ ਡੇਰੇ ਵਿੱਚ ਵੀ। ਆਪਾਂ ਇਕੱਲੀ ਗੁਰਦੁਆਰਾ ਸਾਹਿਬ ਦੀ ਬਣਾਈ ਹੈ, ਆਪਾਂ ਬੀਬੜਿਆਂ ਤੇ ਡੇਰੇ ਦੀ ਬਣਾਈ ਨਹੀਂ ਜੀ, ਸੌਰੀ। ਆਪਾਂ ਮਿੱਤਰੋ, ਹੋਪ ਕਰਦੇ ਹਾਂ ਸਾਰਿਆਂ ਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਆਪਾਂ ਨੂੰ। ਤੇ ਦੱਸਿਓ ਕਮੈਂਟਾਂ ਵਿੱਚ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਮੰਮੀ ਅੱਜ ਨਿੰਮ ਵੀ ਬੰਨ੍ਹਣ ਗਏ ਸੀਗੇ ਤੇ ਉਹ ਵੀ ਦੱਸਿਓ ਜੀ ਆਪਾਂ ਨੂੰ ਕਿਵੇਂ ਲੱਗਿਆ।
ਤੇ ਜਿਹੜੀ ਉਹ ਨਿੰਮ ਬੰਨਣ ਵਾਲੀ ਆਂਟੀ ਹੁੰਦੀ ਹੈ ਜੀ, ਉਹਨੂੰ ਵੀ ਆਪਾਂ ਰੁਪਏ ਦਿੰਦੇ ਹੁੰਦੇ ਆ। ਕਿ ਤੁਹਾਡੇ ਪਿੰਡ ਦੇ ਵਿੱਚ ਇਹ ਰਿਵਾਜ ਹੈਗਾ ਜੀ ਵੀ ਜਿਹੜੇ ਆਪੇ ਊਂ ਤਾਂ ਬੇਬੇ ਲੱਗਦੀ ਹੈ ਜੀ, ਆਪਾਂ ਊਂ ਕਈ ਪਿੰਡਾਂ ਵਿੱਚ ਨੈਣ ਵੀ ਕਹਿੰਦੇ ਆ, ਨੈਣ ਨੂੰ ਵੀ ਮੰਮੀ ਨੇ ਰੁਪਏ ਦਿੱਤੇ ਜੀ। ਜਿਵੇਂ ਆਪਦੀ ਇੱਛਾ ਦੇ ਨਾਲ 50 ਰੁਪਏ ਦੇ ਸਕਦੇ ਹਾਂ ਆਪਾਂ, 10 ਰੁਪਏ, ਉਹਨਾਂ ਨੂੰ ਵੀ ਮੰਮੀ ਨੇ। ਆਪਾਂ ਉਹਨਾਂ ਤੋਂ ਕੰਮ ਧੰਦਾ ਕਰਾਉਣੇ ਆ ਵਿਆਹ ਸ਼ਾਦੀਆਂ ਵੇਲੇ ਹਨਾ, ਵਧੀਆ ਖੁਸ਼ੀ ਪ੍ਰੋਗਰਾਮ ਵੇਲੇ ਆਪਾਂ ਆਪਦੇ ਪਰਿਵਾਰ ਦੇ ਮੈਂਬਰ ਵੱਧ ਹੀ ਦੇ ਹੁੰਦੇ, ਚਲੋ ਬਾਹਰ ਗਲੀ ਦੇ ਵੀ ਦਿੰਦੇ ਹੁੰਦੇ 10, 20, 50 ਆਪਦੀ ਮਰਜ਼ੀ ਦੇ ਨਾਲ। ਤੇ ਉਹ ਵੀ ਦੱਸਿਓ ਕਿਵੇਂ ਲੱਗਿਆ ਆਪਾਂ ਨੂੰ। ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, thanks for watching, bye bye. ਆਪਣੇ ਬੱਬੂ ਵੀਰੇ ਦੀ ਵੀਡੀਓ ਨੂੰ ਪਿਆਰ ਦਿੱਤਾ, ਉਵੇਂ ਆਪਣੀ ਇਹ ਵੀਡੀਓ ਨੂੰ ਸਾਰਿਆਂ ਨੇ ਪਿਆਰ ਦਿਓ ਜੀ। ਧੰਨਵਾਦ ਸਾਰਿਆਂ ਦਾ।